ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਸਰਦੀਆਂ ਦਾ ਤੋਹਫਾ। ਇਹ ਛੋਲੇ ਦੋ ਕਿਲੋ ਆਪਣੇ ਛੋਲੇ ਆ ਤੇ ਦੋ ਡੇਢ ਕਿਲੋ ਆਪਣੀ ਸ਼ੱਕਰ ਆ। ਤੇ ਇਹ ਦੇਸੀ ਘਿਓ ਦੇ ਵਿੱਚ ਆਪਾਂ ਦੋ ਕਿਲੋ ਦੇਸੀ ਘਿਓ ਪਾਵਾਂਗੇ। ਤੇ ਇਹ ਦੋ ਕਿਲੋ ਪੰਜੀਰੀ ਦਾ ਸਮਾਨ ਸਾਰਾ ਇਦਾਂ ਵਾ ਕਿ ਇਹ ਢਾਈ ਸੌ ਗ੍ਰਾਮ ਫੁੱਲ ਮਖਾਣੇ ਤੇ ਸੌ ਗ੍ਰਾਮ ਸੌਂਫ, ਸੌ ਗ੍ਰਾਮ ਇਹ ਕਾਜੂ ਤੇ ਇੱਕ ਜੁੱਟ ਜਿਹਨੂੰ ਗੋਲਾ ਵੀ ਕਿਹਾ ਜਾਂਦਾ, ਤੇ ਇੱਕ ਸੌ ਗ੍ਰਾਮ ਹੀ ਇਹ ਬਦਾਮ ਤੇ ਸੌ ਗ੍ਰਾਮ ਚਾਰੇ ਗੂੰਦਾਂ, ਸੌ ਗ੍ਰਾਮ ਆਪਾਂ ਖਸਖਸ ਪਾਵਾਂਗੇ ਤੇ ਸੌ ਗ੍ਰਾਮ ਚਾਰੇ ਮਗਜ਼ ਪਾਵਾਂਗੇ ਤੇ ਸੌ ਗ੍ਰਾਮ ਆਪਾਂ ਪਾਵਾਂਗੇ ਜਵੈਣ। ਤੇ ਕੋਈ ਬਣਾਉਂਦਾ ਅਲਸੀ, ਕੋਈ ਮੇਥੇ, ਕੋਈ ਚੌਲਾਂ ਦੀਆਂ ਪਿੰਨੀਆਂ ਬਣਾਉਂਦਾ ਤੇ ਆਪਾਂ ਬਣਾ ਲੈ ਛੋਲਿਆਂ ਦੀ ਪੰਜੀਰੀ। ਬਾਅਦ ਵਿੱਚ ਆਪਾਂ ਵੇਖਾਂਗੇ ਇਸ ਤੋਂ ਬਾਅਦ ਕੀ ਕੀ ਬਣਾਉਣੇ ਆ।
ਬਾਅਦ ਵਿੱਚ ਗਜਰੇਲਾ ਬਣਾਵਾਂਗੇ। ਮਾਤਾ ਜੀ, ਆਹ ਦੱਸਿਓ ਵੀ ਆਹ ਚਾਰੇ ਗੂੰਦਾਂ ਦਾ ਕੀ ਮਤਲਬ ਹੁੰਦਾ?
ਇਹ ਚਾਰ ਗੂੰਦਾਂ ਚਾਰ ਰਕਮ ਦੀਆਂ ਨਾ, ਵਿੱਚ ਵੇਖੋ ਕੋਈ ਲਾਲ ਆ, ਕੋਈ ਪੀਲੀ ਆ, ਕੋਈ ਚਿੱਟੀ ਆ।
ਹਾਂ, ਇਸੇ ਇਸੇ ਤਰ੍ਹਾਂ ਹੀ ਚਾਰੇ ਮਗਜ ਆ।
ਇਸੇ ਤਰ੍ਹਾਂ ਹੀ ਚਾਰੇ ਮਗਜ਼ ਆ, ਵਿੱਚ ਕੋਈ ਬਰੀਕ ਆ, ਕੋਈ ਮੋਟਾ, ਕੋਈ ਲੰਬਾ ਵਾ।
ਹਾਂ, ਹਾਂਜੀ,
ਇਸ ਤਰ੍ਹਾਂ ਹੀ ਇਹ ਚਾਰੇ ਮਗਜ਼ ਰਲੇ ਹੁੰਦੇ ਆ।
ਠੀਕ,
ਇਹ ਵਧੀਆ ਹੁੰਦੇ ਆ ਕਿਉਂਕਿ ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਆ ਜਿਹੜੇ ਚਾਰੇ ਮਗਜ਼ ਆ।
ਹਾਂਜੀ। ਚਲੋ ਇਹਨੂੰ ਆਪਾਂ ਹੁਣ ਪੀਹ ਲਈਏ।
ਤੇ ਆਪਾਂ ਹੁਣ ਸ਼ੁਰੂ ਕਰਦੇ ਇਹਨਾਂ ਨੂੰ, ਆਪਾਂ ਪੀਹ ਲੈਂਦੇ ਛੋਲਿਆਂ ਨੂੰ।
ਚਲੋ
ਇਹ ਜਿਹੜਾ ਜੁੱਟ ਆ ਇਹਨੂੰ ਗੋਲਾ ਵੀ ਬੋਲਦੇ ਕਈ ਥਾਈਂ ਤੇ ਕਈ ਥਾਈਂ ਇਹਨੂੰ ਨਾਰੀਅਲ ਵੀ ਬੋਲਦੇ। ਨਾਰੀਅਲ ਦਾ ਆਪਾਂ ਬੁਰਾਦਾ ਬਣਾਉਣਾ, ਬੂਰਾ ਆਪਾਂ ਬਣਿਆ ਵੀ ਮਿਲਦਾ ਪਰ ਉਹਦੇ ਵਿੱਚ ਤੇਲ ਨਹੀਂ ਹੁੰਦਾ। ਇਹ ਆਪਾਂ ਆਪਣਾ ਆਪ ਬਣਾਵਾਂਗੇ। ਇਹਨੂੰ ਆਪਾਂ ਬਿੱਲੀ ਕਸ਼ ਨਾਲ ਕ੍ਰਸ਼ ਕਰ ਲੈਂਦੇ ਆ।
ਤੋਤੀ ਕੀ ਖਾ ਕੀ ਖਾਣ ਲੱਗਾ ਮੇਰੇ ਪੁੱਤ? ਆਹ ਖਾਣ ਲੱਗਾ ਵਾ।
ਇਸ ਤਰੀਕੇ ਨਾਲ ਆਪਾਂ ਇਹਦਾ ਬੂਰਾ ਬਣਾ ਲੈਣਾ ਵਾ। ਲੱਗਦਾ ਤੇ ਜ਼ੋਰ ਹੈ, ਮਿਹਨਤ ਲੱਗਦੀ ਹੈ। ਮਿਹਨਤ ਤੋਂ ਲੋਕੀ ਜਿਹੜੇ ਆ ਆਮ ਬੀਬੀਆਂ ਮੇਰੇ ਵਰਗੀਆਂ ਲੈ ਆਉਂਦੀਆਂ ਬਣਿਆ ਬਣਾਇਆ, ਪਰ ਉਹ ਨਹੀਂ ਵਧੀਆ ਹੁੰਦਾ ਇੰਨਾ। ਤੇ ਛੋਲੇ ਆਪਾਂ ਹੁਣ ਗ੍ਰਾਈਂਡ ਕਰ ਲੈਨੇ ਆ, ਝੱਗ ਦੇ ਵਿੱਚ ਪਾ ਲਾਂਗੇ। ਤੇ ਵੇਸਣ ਆਪਣਾ ਵੇਖੋ ਪੀਸ ਗਿਆ, ਆਪਾਂ ਇਸ ਤਰ੍ਹਾਂ ਦਾ ਪੀਸਣਾ ਵਾ। ਇਹਨੂੰ ਆਪਾਂ ਕੱਢ ਲੈਨੇ ਆ।
ਇੱਧਰ ਸਾਡੇ ਮੰਮਾ ਛੋਲੇ ਗ੍ਰਾਈਂਡ ਕਰ ਰਹੇ ਆ ਤੇ ਇੱਧਰ ਸਾਡਾ ਤੋਤੀ ਤੇ ਇੱਧਰ ਗਿਰੀ ਪੂਰਾ ਗ੍ਰਾਈਂਡ ਹੋ ਗਿਆ। ਤੇ ਵੇਖੋ ਦੁਕਾਨ ਲੱਗੀ ਹੈ, ਇੱਕ ਮੇਲੇ ਦਾ ਮਾਹੌਲ ਬਣ ਜਾਂਦਾ ਵਾ। ਬਸ ਜਦੋਂ ਸਾਡੇ ਘਰ ਕੋਈ ਚੀਜ਼ ਏਦਾਂ ਦੀ ਬਣਦੀ, ਬਸ ਮੇਲੇ ਦਾ ਮਾਹੌਲ। ਇੱਧਰ ਵੇਖੋ ਜਵਾਕ ਆਪੋ ਆਪਣੇ ਦਾਅ ਲਾਈ ਜਾਂਦੇ ਆ। ਪੁੱਤ ਕੀ ਖਾਣਾ? ਕੋਈ ਫੁੱਲ ਮਖਾਣੇ, ਕਾਜੂ ਵਗੈਰਾ ਜੋ ਵੀ ਲਿਆਂਦਾ। ਹਾਂਜੀ, ਇਹ ਕੀ ਖਾਣਾ ਹੁਣ?
ਹਾਂ ਪੁੱਤ, ਹੋਰ ਪਾਉਣੇ ਆ? ਚਲੋ ਪਾਓ।
ਦੋ ਕਿਲੋ ਛੋਲੇ ਸਾਰੇ ਪੀਵਾਂਗੇ।
ਗੱਲ ਇਹ ਕਿ ਮਤਲਬ ਵੇਖਾ ਮੇਲੇ ਦਾ ਮਾਹੌਲ ਬਣਿਆ ਨਾ, ਸਾਰੇ ਜਵਾਕ ਆਪੋ ਆਪਣੇ ਥਾਈਂ ਲੱਗੇ ਆ।
ਆਹ ਤੇ ਫਿਰ ਸਿਆਲ ਦੀ ਸੁਗਾਤ ਬਣਨ ਲੱਗੀ ਆ, ਬੱਚਿਆਂ ਨੂੰ ਇਹ ਪਤਾ ਨੀ ਕੀ ਬਣਨ ਲੱਗਾ ਵਾ।
ਜਦੋਂ ਮਾਤਾ ਜਦੋਂ ਆਪਾਂ ਬਣਾਉਂਦੇ ਹੁੰਦੇ ਸੀ ਨਿੱਕੇ ਨਿੱਕੇ ਹੁੰਦੇ, ਤੇ ਉਦੋਂ ਰਾਤ ਨੂੰ ਅਸੀਂ ਜਾਗਣਾ, ਰਾਤ ਨੂੰ ਬਣਾਉਣਾ ਤੇ ਮੁੜ ਕੇ ਖਾ ਕੇ ਸੌਣਾ ਗਰਮ ਗਰਮ ਵੀ ਕਿੱਦਾਂ ਦਾ ਵਾ।
ਹਾਂ ਹਾਂ, ਉਹ ਤੇਰੇ ਡੈਡੀ ਰਾਤ ਨੂੰ ਕੰਮ ਤੋਂ ਆ ਕੇ ਬਣਵਾਉਂਦੇ ਹੁੰਦੇ ਸੀ ਨਾ ਨਾਲ।
ਹਾਂ ਹਾਂ, ਤੇ ਇੱਕ ਆਪਣਾ ਟਾਈਮ ਹੀ ਉਹੀ ਹੋ ਗਿਆ ਨਾ ਆਪਾਂ ਨੂੰ।
ਹਾਂ, ਹੁਣ ਅੱਜ ਵੀ ਉਹ ਰਾਤ ਪੈ ਜਾਣੀ ਆ। ਛੋਲਿਆਂ ਦਾ ਵੇਸਣ ਆਪਾਂ ਪੀਹ ਲਿਆ ਵਾ, ਹੁਣ ਇਹ ਆਪਾਂ ਸੌਂਫ ਤੇ ਜਵੈਣ ਥੋੜੀ ਜਿਹੀ ਪੀਸ ਲਾਂਗੇ, ਕਿਉਂਕਿ ਬੱਚੇ ਮੋਟੀ ਖਾਂਦੇ ਨਹੀਂ ਤੇ ਬਹੁਤੀ ਨਹੀਂ ਆਪਾਂ ਪੀਸਣੀ, ਦਰਦਫੜ ਜੀ ਕਰਨੀ, ਵਿੱਚੇ ਆਪਾਂ ਪਾ ਦਾਂਗੇ ਸੌਂਫ। ਦਰਦਫੜ ਜੀ ਕਰਨੀ ਆ, ਦਰਦਰੀ ਜੀ ਕਰ ਲਈ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਆ। ਪੰਜੀਰੀ ਬਣਾਉਣੀ ਆਪਾਂ ਸ਼ੁਰੂ ਕਰਦੇ ਆ ਤੇ ਅੱਗ ਆਪਾਂ ਬਾਲ ਲਈ ਚੁੱਲ੍ਹੇ 'ਚ, ਤੇ ਉੱਪਰ ਵੇਖੋ ਆਪਾਂ ਕੜਾਹੀ ਰੱਖ ਲਈ ਹੈ ਲੋਹੇ ਦੀ, ਤੇ ਆ ਆਪਾਂ ਦੇਸੀ ਘਿਓ ਲਿਆ ਹੈ, ਆਪਾਂ ਪਾ ਲੈਂਦੇ ਹਾਂ। ਇੱਕ ਕਿਲੋ ਘਿਓ ਪਹਿਲਾਂ ਪਾਵਾਂਗੇ ਆਪਾਂ, ਤੇ ਘਿਓ ਆਪਣਾ ਸੜ ਗਿਆ ਤੇ ਆਪਾਂ ਪਹਿਲਾਂ ਪਾਵਾਂਗੇ ਫੁੱਲ ਮਖਾਣੇ। ਇਹਨਾਂ ਨੂੰ ਆਪਾਂ ਤਲ ਲਾਂਗੇ ਚੰਗੀ ਤਰ੍ਹਾਂ, ਰੋਸਟ ਕਰ ਲੈਂਦੇ ਆ। ਫੁੱਲ ਮਖਾਣੇ ਆਪਣੇ ਭੁੱਜ ਕੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਤੇ ਇਹਨਾਂ ਨੂੰ ਆਪਾਂ ਪੀਸ ਲੈਂਦੇ ਆ ਮਿਕਸੀ ਦੇ ਨਾਲ। ਆਪਾਂ ਬਦਾਮ ਭੁੰਨ ਲੈਂਦੇ ਆ, ਇਹਨਾਂ ਨੂੰ ਥੋੜੇ ਜਿਹੇ ਆਪਾਂ ਭੁੰਨਣਾ ਵਾ। ਆਮ ਆਪਣੇ ਭੁੱਜ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ। ਇਹ ਆਪਾਂ ਕਾਜੂ ਵੀ ਥੋੜੇ ਜਿਹੇ ਰੋਸਟ ਕਰ ਲੈਂਦੇ ਆ। ਜੋ ਆਪਣੇ ਵੀ ਰੋਸਟ ਹੋ ਗਏ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਇਹ ਚਾਰੇ ਗੂੰਦਾਂ ਨੂੰ ਹੁਣ ਆਪਾਂ ਇਹਨਾਂ ਨੂੰ ਪਾ ਦਿੰਦੇ ਵਿੱਚ। ਦੇਖੋ ਕਿਸ ਤਰ੍ਹਾਂ ਫੁੱਲੇ ਬਣ ਗਈ ਆ ਗੂੰਦ। ਗੂੰਦ ਆਪਣੀ ਫੁੱਲ ਗਈ, ਇਹਨੂੰ ਆਪਾਂ ਕੱਢ ਲਾਂਗੇ। ਇਹ ਹੁਣ ਆਪਾਂ ਖੋਪਾ ਭੁੰਨ ਲਾਂਗੇ, ਜਿਹੜਾ ਆਪਾਂ ਜੁੱਟ ਬਿੱਲੀ ਕਾਸ਼ ਕਰਕੇ ਲਿਆ ਵਾ। ਇਹ ਆਪਾਂ ਵਿੱਚ ਮਗਜ਼ ਪਾ ਲੈਨੇ, ਚਾਰੇ ਮਗਜ਼ ਜਿਹੜੇ ਆਪਾਂ ਲਏ ਆ ਪਾ ਲਾਂਗੇ। ਸੌਂਫ ਜਵੈਣ ਥੋੜੀ ਜਿਹੀ ਇਹ ਭੁੰਨਾਂਗੇ ਨਾ, ਆਪਾਂ ਵੇਸਣ ਪਾ ਲਾਂਗੇ ਹੁਣ। ਇਹ ਜਿਹੜਾ ਆਪਾਂ ਮਟੀਰੀਅਲ ਪੀਸਿਆ, ਫੁੱਲ ਮਖਾਣੇ, ਬਦਾਮ, ਕਾਜੂ, ਇਹ ਆਪਾਂ ਪਾ ਦਿੰਦੇ। ਪਾ ਲਾਂਗੇ ਸ਼ੱਕਰ ਜਿਹੜੀ ਆਪਾਂ ਡੇਢ ਕਿਲੋ ਲਈ ਆ। ਇੱਥੇ ਸ਼ੱਕਰ ਤੁਹਾਡੀ ਮਰਜ਼ੀ, ਜਿੰਨੀ ਮਰਜ਼ੀ ਤੁਸੀਂ ਪਾ ਸਕਦੇ, ਭਾਵੇਂ ਦੋ ਕਿਲੋ ਪਾ ਲਓ ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਹੈ, ਤੇ ਜੇ ਘੱਟ ਹੈ ਤੇ ਭਾਵੇਂ ਡੇਢ ਕਿਲੋ ਪਾ ਲਓ, ਭਾਵੇਂ ਕਿਲੋ ਵੀ ਪਾ ਲਓ। ਤੇ ਪੰਜੀਰੀ ਆਪਣੀ ਵੇਖੋ ਬਣ ਗਈ ਆ ਤੇ ਆਪਾਂ ਹੁਣ ਇਹਦੀਆਂ ਪਿੰਨੀਆਂ ਵੱਟਾਂਗੇ। ਪਿੰਨੀਆਂ ਵੱਟ ਲਓ, ਭਾਵੇਂ ਤੁਸੀਂ ਇੰਝ ਹੀ ਪਾ ਲਓ, ਤੁਹਾਡੀ ਮਰਜ਼ੀ, ਭਾਵੇਂ ਤੁਸੀਂ ਪੀਸ ਬਣਾ ਲਓ।
ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਜਿਹੜੀਆਂ ਵੱਟ ਲਾਂਗੇ ਤੇ ਫਿਰ ਮਿਲਦੇ ਆਂ। ਆ ਲਓ ਜੀ, ਪਿੰਨੀਆਂ ਆਪਾਂ ਵੱਟ ਲੀਆਂ ਵਾ ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਹੁਣ ਆਪਾਂ ਪਿੰਨੀਆਂ ਖਾ ਕੇ ਕਰਦੇ ਆਂ, ਸਾਰਾ ਪਰਿਵਾਰ ਇੰਜੋਏ ਪਰਿਵਾਰ ਖਾਂਦਾ ਪਿਆ ਵਾ ਤੇ ਬਹੁਤ ਵਧੀਆ ਬਣੀਆਂ ਵਾ। ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।